ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਮੁੱਦਾ ਐਨ ਪੂਰਾ ਗਰਮ ਹੋਇਆ ਹੋਇਆ, ਪਿੰਡਾਂ 'ਚ ਪੂਰਾ ਮਾਹੌਲ ਗਰਮ ਹੈ। ਮੇਰੇ ਸਾਰੇ ਹੀ ਸੱਜਣਾ ਮਿੱਤਰਾਂ ਨੂੰ ਮੈਂ ਬੇਨਤੀ ਕਰਨੀ ਹੈ ਭਰਾਵੋ, ਤੁਹਾਨੂੰ ਪਤਾ ਹੀ ਹੈ ਜਿਵੇਂ ਕਿ ਕੱਲ੍ਹ ਨੂੰ ਬੁੱਧਵਾਰ ਹੈ, ਵੱਖ-ਵੱਖ ਪਿੰਡਾਂ ਤੋਂ ਵੱਖ-ਵੱਖ ਥਾਵਾਂ ਤੋਂ ਲੋਕ ਆਉਂਦੇ ਨੇਗੇ ਮਿਲਣ। ਮੈਂ ਸਾਰੇ ਹੀ ਮੇਰੇ ਸੱਜਣਾ ਮਿੱਤਰਾਂ ਨੂੰ ਬੇਨਤੀ ਕਰਦਾ ਵੀ ਜਿੰਨਾ ਟਾਈਮ ਇਹ ਪੰਚਾਇਤੀ ਚੋਣਾਂ ਨੇਗੀਆਂ, ਓਨਾ ਕੁ ਟਾਈਮ ਕੋਈ ਬੰਦਾ ਪਿੰਡ ਆਉਣ ਦੀ ਖੇਚਲਾ ਨਾ ਕਰੇ, ਕਿਉਂਕਿ ਭਰਾਵੋ ਮੇਰੇ ਲਈ ਤਾਂ ਹੁਣ ਹੁਣ ਸਾਨੂੰ ਪਤਾ ਹੀ ਆ ਸਾਰੇ ਪਿੰਡਾਂ ਦੇ ਵਿੱਚ ਸਾਰੇ ਸੱਜਣ ਮਿੱਤਰ ਇੱਕੋ ਹੀ ਨੇਗੇ। ਮੈਨੂੰ ਹੁਣ ਵਾਰ-ਵਾਰ ਪਿੰਡਾਂ ਦੇ ਵਿੱਚ ਕਹਿੰਦੇ ਨੇ ਵੀ ਸਾਡੇ ਪਿੰਡ ਆ, ਸਾਡੀ ਸਾਡਾ ਭਰਾ ਸਰਪੰਚ ਖੜ੍ਹਾ ਇੱਥੇ ਆ। ਇਸ ਕਰਕੇ ਮੇਰੇ ਲਈ ਸਾਰੇ ਪਿੰਡਾਂ ਵਾਲੇ ਇੱਕੋ ਨੇਗੇ। ਮੈਂ ਤਾਂ ਆਪਦੇ ਪਿੰਡ ਦੇ ਵਿੱਚ ਬਥੇਰਾ ਜ਼ੋਰ ਲਾਇਆ ਵੀ ਸਰਬਸੰਮਤੀ ਹੋ ਜਾਏ, ਨਹੀਂ ਹੋਈ ਭਰਾਵੋ। ਹੁਣ ਮੇਰੇ ਲਈ ਵੀ ਸਾਰਾ ਮੇਰਾ ਪਿੰਡ ਇੱਕੋ ਹੀ ਆ, ਦੋਨੇ ਧੜੇ ਵੀ ਇੱਕੋ ਜਿਹੇ ਹੀ ਨੇਗੇ। ਇਸ ਕਰਕੇ ਮੈਂ ਤਾਂ ਹੁਣ ਇਹ ਜਿੰਨਾ ਕੁ ਟਾਈਮ ਇਹ ਸਰਪੰਚੀ ਦੀਆਂ ਪੰਚਾਇਤੀ ਦੀਆਂ ਚੋਣਾਂ ਨੇ, ਓਨਾ ਕੁ ਟਾਈਮ ਭਰਾਵੋ ਮੈਂ ਤਾਂ ਇਹ ਚਾਹੁੰਦਾ ਕਿ ਪਿੰਡਾਂ ਦੇ ਵਿੱਚ ਮਾਹੌਲ ਖਰਾਬ ਨਾ ਹੋਵੇ, ਏਕਤਾ ਬਣੀ ਰਹੇ।
Do you want
ਇਸ ਕਰਕੇ ਮੈਂ ਵੀ ਚਾਹੁੰਦਾ ਕਿ ਮੈਂ ਓਨਾ ਕੁ ਦਿਨ ਆ ਜਿਹੜਾ ਕਿ ਹੁਣ ਮਿਲਣ ਵਾਲੇ ਸੱਜਣ ਮਿੱਤਰ ਬਹੁਤ ਆਉਂਦੇ ਨੇਗੇ, ਮਸਲੇ ਬਹੁਤ ਆਉਂਦੇ ਨੇ, ਦੂਰੋਂ ਦੂਰੋਂ ਆਉਂਦੇ ਨੇਗੇ, ਮੈਂ ਓਨੇ ਕੁ ਦਿਨ ਨਹੀਂ ਮਿਲਦਾ। ਐਂ ਕਹਿ ਲਓ ਵੀ ਮੈਂ ਇਹ ਕੰਮ ਤੋਂ ਟਲਿਆ ਹੋਇਆ ਵੀ ਸਮਝ ਲਓ ਵੀ ਪਿੰਡਾਂ ਦੇ ਵਿੱਚ ਲੜਾਈ ਨਾ ਪਵੇ, ਏਕਤਾ ਰਵੇ। ਇਹੀ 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 ਸਮਝ ਆ ਕਿ ਪਿੰਡਾਂ ਦੇ ਵਿੱਚ ਟਲ ਜਾਓ ਭਰਾਵੋ ਇੱਕ ਪਾਸੇ, ਹਨਾ। ਤੇ।